ਸਤਿ ਸ਼੍ਰੀ ਅਕਾਲ ਪੰਜਾਬੀਓ, ਤੁਹਾਡਾ ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਵਿੱਚ। ਕੈਨੇਡਾ ਵਿੱਚ ਹੁਣ ਇਮੀਗ੍ਰੇਸ਼ਨ ਦੀ ਦੁਨੀਆ ਵਿੱਚ ਵੱਡੇ ਬਦਲਾਅ ਆ ਰਹੇ ਹਨ। ਹਾਲ ਹੀ ਵਿੱਚ ਨਵਾਂ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਹੁਣ ਪੰਜਾਬੀ ਅਤੇ ਭਾਰਤੀ ਸਟੂਡੈਂਟਾਂ ਲਈ ਦੋ ਵੱਡੀਆਂ ਖਬਰਾਂ ਸਾਹਮਣੇ ਆਈਆਂ ਹਨ, ਜਿਨ੍ਹਾਂ ਦੇ ਬਾਰੇ ਤੁਹਾਨੂੰ ਜਾਣਨਾ ਬਹੁਤ ਜ਼ਰੂਰੀ ਹੈ। ਕੈਨੇਡਾ ਵਿੱਚ ਇਮੀਗ੍ਰੇਸ਼ਨ ਨੀਤੀਆਂ ਹਮੇਸ਼ਾ ਹੀ ਤਬਦੀਲ ਹੁੰਦੀਆਂ ਰਹੀਆਂ ਹਨ, ਪਰ ਹੁਣ ਜੋ ਹੋਇਆ ਉਹ ਕਦੇ ਵੀ ਨਹੀਂ ਹੋਇਆ। ਪਹਿਲਾਂ ਜਿੱਥੇ ਸਟੂਡੈਂਟ LMIA ਲੈ ਕੇ ਆਪਣੀ PR ਦੀ ਫਾਈਲ ਲਗਾ ਸਕਦੇ ਸਨ, ਹੁਣ ਇਸ ਵਿੱਚ ਵੱਡਾ ਝਟਕਾ ਲੱਗਾ ਹੈ। ਪਹਿਲਾਂ ਦੇ ਇਮੀਗ੍ਰੇਸ਼ਨ ਮੰਤਰੀ ਵੱਲੋਂ ਇਹ ਕਿਹਾ ਗਿਆ ਸੀ ਕਿ ਕੈਨੇਡਾ ਵਿੱਚ LMIA ਦੇ ਪੁਆਇੰਟ ਘੱਟ ਕੀਤੇ ਜਾਣਗੇ, ਪਰ ਜਦੋਂ ਤੋਂ ਨਵੀਂ ਇਮੀਗ੍ਰੇਸ਼ਨ ਮੰਤਰੀ ਨੇ ਅਹੁਦਾ ਸੰਭਾਲਿਆ, ਰਾਤੋਂ ਰਾਤ ਇਹ ਬਦਲਾਅ ਹੋ ਗਿਆ। ਹੁਣ ਕੈਨੇਡਾ ਵਿੱਚ ਜਿਹੜੇ ਵੀ ਪੰਜਾਬੀ ਸਟੂਡੈਂਟ LMIA ਲੈਣਗੇ, ਉਹਨਾਂ ਨੂੰ ਪਹਿਲਾਂ ਮਿਲਦੇ 50 ਪੁਆਇੰਟ ਨਹੀਂ ਮਿਲਣਗੇ। ਇਹ ਫੈਸਲਾ ਲੈਂਦੇ ਹੀ ਕਈ ਸਟੂਡੈਂਟ ਚਿੰਤਾ ਵਿੱਚ ਆ ਗਏ, ਪਰ ਇਹਨਾਂ ਵਿੱਚੋਂ ਕੁਝ ਸਟੂਡੈਂਟਾਂ ਲਈ ਇਹ ਖਬਰ ਚੰਗੀ ਵੀ ਹੋ ਸਕਦੀ ਹੈ। ਜਿਹੜੇ ਵੀ ਸਟੂਡੈਂਟ LMIA ਨਹੀਂ ਕਰ ਸਕਦੇ, ਉਹਨਾਂ ਦਾ CRS score ਹੇਠਾਂ ਆਉਣ ਕਰਕੇ PR ਲੈਣ ਦੇ ਚਾਂਸ ਵਧ ਗਏ ਹਨ। ਇਹ ਅਜਿਹਾ ਬਦਲਾਅ ਹੈ ਜੋ ਕਿ ਪਿਛਲੇ ਕਈ ਸਾਲਾਂ ਵਿੱਚ ਨਹੀਂ ਦੇਖਣ ਨੂੰ ਮਿਲਿਆ। ਦੂਸਰੀ ਵੱਡੀ ਅਪਡੇਟ ਦੇਖੀ ਜਾਵੇ ਤਾਂ ਕੈਨੇਡਾ ਦੇ ਵੱਖ-ਵੱਖ ਸੂਬਿਆਂ ਵਿੱਚ ਜਿੱਥੇ ਪੰਜਾਬੀ ਸਟੂਡੈਂਟਾਂ ਦੇ ਵਰਕ ਪਰਮਿਟ ਖਤਮ ਹੋ ਰਹੇ ਹਨ, ਉੱਥੇ ਹੀ ਇੱਕ ਸੂਬਾ ਉਹਨਾਂ ਦੀ ਮਦਦ ਲਈ ਆਇਆ ਹੈ। ਕੈਨੇਡਾ ਦੇ ਯੂਕੌਨ ਸੂਬੇ ਨੇ 2 ਸਾਲ ਦੇ ਵਰਕ ਪਰਮਿਟ ਨੂੰ ਵਧਾਉਣ ਦਾ ਐਲਾਨ ਕਰ ਦਿੱਤਾ ਹੈ। ਜਿਹੜੇ ਵੀ ਪੰਜਾਬੀ ਭਾਰਤੀ ਸਟੂਡੈਂਟ ਉੱਥੇ ਰਹਿ ਰਹੇ ਹਨ, ਉਹਨਾਂ ਨੂੰ ਹੁਣ 2 ਸਾਲ ਹੋਰ ਕੰਮ ਕਰਨ ਦਾ ਮੌਕਾ ਮਿਲੇਗਾ। ਇਹ ਇਹਨਾਂ ਸਟੂਡੈਂਟਾਂ ਲਈ ਇੱਕ ਵੱਡਾ ਮੌਕਾ ਹੈ ਜੋ ਕਿ ਆਪਣੇ ਕਰੀਅਰ ਅਤੇ ਇਮੀਗ੍ਰੇਸ਼ਨ ਦੇ ਸੰਕਟ ਨਾਲ ਜੂਝ ਰਹੇ ਸਨ। 2 ਸਾਲ ਦਾ ਹੋਰ ਤਜਰਬਾ ਉਹਨਾਂ ਦੇ ਲਈ ਇੱਕ ਵੱਡੀ ਮਦਦ ਹੋ ਸਕਦੀ ਹੈ, ਕਿਉਂਕਿ ਇਹ ਉਹਨਾਂ ਦੀ PR ਦੇ ਰਸਤੇ ਨੂੰ ਹੋਰ ਆਸਾਨ ਕਰ ਸਕਦੀ ਹੈ। ਇਹ ਬਦਲਾਅ ਕੈਨੇਡਾ ਦੀ ਨਵੀਂ ਨੀਤੀ ਅਨੁਸਾਰ ਹੋ ਰਹੇ ਹਨ ਅਤੇ ਪੰਜਾਬੀ ਭਾਰਤੀ ਸਟੂਡੈਂਟਾਂ ਨੂੰ ਹੁਣ ਆਪਣੇ ਅੱਗੇ ਦੇ ਕਦਮ ਬਹੁਤ ਸੋਚ ਸਮਝ ਕੇ ਚੁੱਕਣੇ ਪੈਣਗੇ। ਕੈਨੇਡਾ ਹਮੇਸ਼ਾ ਹੀ ਇੱਕ ਚਾਹੁੰਦਾ ਗਿਣਤੀ ਦਾ ਦੇਸ਼ ਰਿਹਾ ਹੈ, ਪਰ ਹੁਣ ਨਵੀਆਂ ਨੀਤੀਆਂ ਤੋਂ ਬਾਅਦ ਲੋਕਾਂ ਨੂੰ ਆਪਣੀ ਯੋਜਨਾ ਬਹੁਤ ਸੋਚ ਵਿਚਾਰ ਕੇ ਬਣਾਉਣੀ ਪਵੇਗੀ। ਜਿਹੜੇ ਵੀ ਪੰਜਾਬੀ ਭਾਰਤੀ ਸਟੂਡੈਂਟ ਹੁਣ ਕੈਨੇਡਾ ਵਿੱਚ PR ਦੇ ਸੁਪਨੇ ਦੇਖ ਰਹੇ ਹਨ, ਉਹਨਾਂ ਨੂੰ ਨਵੀਆਂ ਨੀਤੀਆਂ ਅਤੇ ਨਵੇਂ ਐਲਾਨਾਂ ਦੀ ਪੂਰੀ ਜਾਣਕਾਰੀ ਲੈਣੀ ਚਾਹੀਦੀ ਹੈ। ਤੁਸੀਂ ਕੀ ਸੋਚਦੇ ਹੋ, ਕੀ ਇਹ ਨਵੇਂ ਬਦਲਾਅ ਪੰਜਾਬੀ ਸਟੂਡੈਂਟਾਂ ਲਈ ਵਧੀਆ ਹਨ ਜਾਂ ਮੁਸ਼ਕਲ ਖੜੀਆਂ ਕਰਨਗੇ? ਆਪਣੀ ਰਾਏ ਜ਼ਰੂਰ ਦੱਸੋ ਅਤੇ ਹੋਰ ਤਾਜ਼ਾ ਅਪਡੇਟਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।